So welcome back to our YouTube channel. ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਨੇ ਗੁਰਮਤਿ ਕਾਵਿ ਸਟਾਰਟ ਕੀਤਾ ਹੋਇਆ ਸੀ ਅਤੇ ਜੋ ਆਪਣੀ ਰੀਸੈਂਟਲੀ ਜੋ ਵੀਡੀਓ ਆਈ ਹੈ, ਉਹ ਹੈਗੀ ਸੀ ਆਪਣੀ ਪਾਰਟ ਨੰਬਰ ਇੱਕ ਸ਼੍ਰੀ ਗੁਰੂ ਨਾਨਕ ਦੇਵ ਜੀ ਉੱਪਰ। ਅੱਜ ਆਪਾਂ ਪਾਰਟ ਨੰਬਰ ਦੋ ਲੈ ਕੇ ਆਏ ਹਾਂ, ਤਾਂ ਵੀਡੀਓ ਬਹੁਤ ਹੀ ਜ਼ਿਆਦਾ ਜਿਹੜੀ ਹੈ ਇੰਪੋਰਟੈਂਟ ਰਹੇਗੀ। ਤਾਂ ਅੱਜ ਆਪਾਂ ਪਾਰਟ ਨੰਬਰ ਦੋ ਦੇ ਵਿੱਚ ਪੜ੍ਹਦੇ ਹਾਂ। ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਖਰੀ ਸਮਾਂ ਕਰਤਾਰਪੁਰ ਵਿਖੇ ਹੀ ਬਤੀਤ ਕੀਤਾ ਸੀ। ਕਰਤਾਰਪੁਰ ਕਿਹੜੇ ਵਾਲਾ, ਜਲੰਧਰ ਵਾਲਾ ਕਿ ਪਾਕਿਸਤਾਨ ਵਾਲਾ? ਸਾਨੂੰ ਪਤਾ ਕਿ ਉਹਨਾਂ ਨੇ ਕਰਤਾਰਪੁਰ ਦੀ ਸਥਾਪਨਾ ਕੀਤੀ ਸੀ ਰਾਵੀ ਦਰਿਆ ਦੇ ਕੰਢੇ ਉੱਪਰ, ਪਾਕਿਸਤਾਨ ਦੇ ਵਿੱਚ ਜ਼ਿਲ੍ਹਾ ਸਿਆਲਕੋਟ ਦੇ ਵਿੱਚ ਕਰਤਾਰਪੁਰ ਦੀ ਜਿਹੜੀ ਹੈ ਸਥਾਪਨਾ ਕੀਤੀ ਸੀ ਅਤੇ ਉੱਥੇ ਹੀ ਇਹਨਾਂ ਨੇ ਆਪਣੀ ਜੀਵਨ ਦੇ ਲਗਭਗ ਅਠਾਰਾਂ ਸਾਲ ਜਿਹੜੇ ਨੇ ਉਹ ਬਤੀਤ ਕੀਤੇ ਸੀ। ਅਤੇ ਆਪਾਂ ਪਾਰਟ ਨੰਬਰ ਵਨ ਦੇ ਵਿੱਚ ਉਦਾਸੀ ਦੇ ਜੋ ਸਮਾਂ ਕਾਲ ਸੀ, ਹੈ ਨਾ, ਮੈਂ ਤੁਹਾਨੂੰ ਦੱਸਿਆ ਸੀਗਾ ਚਾਰੋਂ ਉਦਾਸੀਆਂ ਦਾ ਸਮਾਂ ਕਾਲ, ਉੱਥੇ ਆਪਾਂ ਵੀਡੀਓ ਸਟਾਪ ਕੀਤੀ ਸੀ। ਅਤੇ ਪਹਿਲੀ ਉਦਾਸੀ ਦੇਖੋ, ਜ਼ਿਆਦਾਤਰ ਤੁਹਾਨੂੰ ਕੁਐਸਚਨ ਜਿਹੜੇ ਨੇਗੇ ਉਹ ਸਮਾਂ ਕਾਲ ਦੇ ਵਿੱਚੋਂ ਹੀ ਆਉਂਦੇ ਨੇ ਕਿ ਪਹਿਲੀ ਉਦਾਸੀ ਦਾ ਸਮਾਂ ਕਾਲ ਦੱਸੋ, ਤੀਜੀ ਦਾ ਦੱਸੋ, ਅਖੀਰਲੀ ਦਾ ਦੱਸੋ, ਹੈ ਨਾ। ਤਾਂ ਇਹਨਾਂ ਦਾ ਸਮਾਂ ਕਾਲ ਮਤਲਬ ਕਿ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਹੈ ਅਤੇ ਕਿਹੜੇ ਕਿਹੜੇ ਜਿਹੜਾ ਹੈ ਸਥਾਨਾਂ ਦੀ ਇਹਨਾਂ ਨੇ ਯਾਤਰਾ ਕੀਤੀ ਸੀ। ਤਾਂ ਤੁਹਾਨੂੰ ਥੋੜ੍ਹੇ ਥੋੜ੍ਹੇ ਲਿਖਵਾਏ ਨੇ ਕਿ ਤੁਹਾਡੇ ਮਾਇੰਡ ਦੇ ਵਿੱਚ ਇੱਕ ਮੈਪ ਜਿਹਾ ਤਿਆਰ ਹੋ ਜਾਏ ਕਿ ਹਾਂਜੀ, ਪਹਿਲੀ ਉਦਾਸੀ ਵੇਲੇ ਗੁਰੂ ਜੀ ਇੱਥੇ ਗਏ ਸੀ, ਫਿਰ ਦੂਜੀ ਵੇਲੇ ਇੱਥੇ, ਹੈ ਨਾ। ਪਹਿਲੀ ਉਦਾਸੀ ਸਾਨੂੰ ਪਤਾ ਪੂਰਬ ਦਿਸ਼ਾ ਦੇ ਵੱਲ ਕੀਤੀ ਸੀ, ਚੌਦਾਂ ਸੌ ਨੜਿਨਵੇਂ ਤੋਂ ਲੈ ਕੇ ਪੰਦਰਾਂ ਸੌ ਦਸ ਜਿਹੜਾ ਹੈਗਾ ਪਹਿਲੀ ਉਦਾਸੀ ਦਾ ਸਮਾਂ ਕਾਲ ਸੀ। ਤਾਲੁੰਬਾ, ਕੁਰੂਕਸ਼ੇਤਰ, ਪਾਣੀਪਤ, ਦਿੱਲੀ, ਸੈਯਦਪੁਰ, ਜਗਨਨਾਥਪੁਰੀ, ਇਹਨਾਂ ਸਥਾਨਾਂ 'ਤੇ ਹੋਰ ਵੀ ਕਈ ਸਥਾਨਾਂ ਦੀ ਯਾਤਰਾ ਕੀਤੀ ਸੀ। ਦੂਜੀ ਉਦਾਸੀ ਦੱਖਣ ਦਿਸ਼ਾ ਵੱਲ ਪੰਦਰਾਂ ਸੌ ਦਸ ਤੋਂ ਲੈ ਕੇ ਪੰਦਰਾਂ ਸੌ ਪੰਦਰਾਂ ਤੱਕ ਅਤੇ ਕੀਤੀ ਸੀ ਜੈਸਲਮੇਰ ਹੋ ਗਿਆ, ਸ਼੍ਰੀਲੰਕਾ ਵਾਲਾ ਏਰੀਆ ਜੋ ਹੋ ਗਿਆ। ਤੀਜੀ ਉਦਾਸੀ ਉੱਤਰ ਦਿਸ਼ਾ ਦੇ ਵਿੱਚ ਪੰਦਰਾਂ ਸੌ ਪੰਦਰਾਂ ਤੋਂ ਲੈ ਕੇ ਪੰਦਰਾਂ ਸੌ ਸਤਾਰਾਂ ਤੱਕ ਪਹਾੜੀ ਖੇਤਰ, ਜਿੰਨੇ ਵੀ ਪਹਾੜੀ ਖੇਤਰ ਨੇ ਤਾਂ ਤੀਜੀ ਉਦਾਸੀ ਦੇ ਵਿੱਚ ਕਵਰ ਕੀਤੇ ਸੀ। ਚੌਥੀ ਉਦਾਸੀ ਪੱਛਮ ਦਿਸ਼ਾ ਦੇ ਵੱਲ ਪੰਦਰਾਂ ਸੌ ਸਤਾਰਾਂ ਤੋਂ ਲੈ ਕੇ ਪੰਦਰਾਂ ਸੌ ਇੱਕੀ ਤੱਕ ਮੱਕਾ ਮਦੀਨਾ ਵਾਲਾ ਏਰੀਆ ਸਾਰਾ ਕਵਰ ਕੀਤਾ ਸੀ। ਹੁਣ ਉਦਾਸੀ ਦੇ ਵਿੱਚੋਂ ਨਾ ਕਈ ਵਾਰ ਕੁਐਸਚਨ ਬਣ ਬਣ ਜਾਂਦੇ ਨੇ। ਇੱਕ ਜਿਹੜੀ ਹੈਗੀ ਸੀ ਪੰਜਾ ਸਾਹਿਬ ਵਾਲੀ ਜਿਹੜੀ ਘਟਨਾ, ਹੈ ਨਾ, ਜਦੋਂ ਕੰਧਾਰੀ ਤੋਂ ਆਉਂਦੇ ਪੱਥਰ ਨੂੰ ਗੁਰੂ ਜੀ ਨੇ, ਹੈ ਨਾ, ਆਪਣੇ ਪੰਜੇ ਦੇ ਨਾਲ ਰੋਕਿਆ ਸੀਗਾ ਉਹ ਪੱਥਰ ਨੂੰ, ਤਾਂ ਉੱਥੇ ਪੰਜਾ ਸਾਹਿਬ, ਹੈ ਨਾ, ਗੁਰਦੁਆਰਾ ਉੱਥੇ ਬਣਿਆ ਸੀ। ਅਤੇ ਇਹ ਵਾਲੀ ਜਿਹੜੀ ਘਟਨਾ ਕਦੋਂ ਵਾਪਰੀ ਸੀ, ਕਿਹੜੀ ਉਦਾਸੀ ਵੇਲੇ ਵਾਪਰੀ ਸੀ? ਤਾਂ ਤੀਜੀ ਉਦਾਸੀ ਦੇ ਨਾਲ ਸੰਬੰਧਿਤ ਹੈ ਇਹ ਵਾਲੀ ਸਾਖੀ। ਪੁੱਛ ਲਿਆ ਜਾਂਦਾ ਹੈ ਇਸ ਟਾਈਪ ਦੇ ਕੁਐਸਚਨਸ। ਬਾਬਰ ਦਾ ਜਦੋਂ ਤੀਜਾ ਹਮਲਾ ਹੋਇਆ ਸੀ ਪੰਜਾਬ ਦੇ ਉੱਪਰ, ਤਾਂ ਹੀ ਤੁਹਾਨੂੰ ਮੈਂ ਜਦੋਂ ਗੁਰੂ ਨਾਨਕ ਦੇਵ ਜੀ ਦਾ ਜੋ ਸਮਕਾਲੀ ਵੰਸ਼ ਸੀ, ਮੈਂ ਤੁਹਾਨੂੰ ਤਾਂ ਹੀ ਹਿਸਟਰੀ ਨਾਲ ਲੈ ਕੇ ਪੜ੍ਹਾਇਆ ਸੀ ਤਾਂ ਜੋ ਤੁਹਾਨੂੰ ਪਤਾ ਚੱਲੇ, ਕਿਉਂਕਿ ਜਿਸ ਟਾਈਮ 'ਤੇ ਬਾਬਰ, ਹੁਣ ਬਾਬਰ ਨੂੰ ਕਿਹਨੇ ਬੁਲਾਇਆ ਸੀ? ਦੌਲਤ ਖਾਨ ਲੋਧੀ ਨੇ, ਹੈ ਨਾ, ਤਾਂ ਕਿ ਕਿਉਂਕਿ ਉਹਦਾ ਮੁੰਡੇ ਨੂੰ ਇੱਕ ਵਧੀਆ ਆਓ ਭਗਤ ਕਰਕੇ ਭੇਜਿਆ ਸੀ ਇਬਰਾਹਿਮ ਲੋਧੀ ਨੇ ਨਾ, ਤਾਂ ਹੀ ਫਿਰ ਉਹਦੇ ਨਾਲ ਪੰਗਾ ਲੈਣ ਦੇ ਲਈ ਦੌਲਤ ਖਾਂ ਨੇ ਬਾਬਰ ਨੂੰ ਬੁਲਾਇਆ ਸੀ। ਤਾਂ ਬਾਬਰ ਪੰਜਾਬ ਵੱਲ ਪਹਿਲਾਂ ਉਹਨੇ ਪੰਜਾਬ ਨੂੰ ਜਿੱਤਿਆ ਸੀ। ਤਾਂ ਜਿਸ ਟਾਈਮ 'ਤੇ ਕੁੱਲ ਪੰਜ ਹਮਲੇ ਕੀਤੇ ਨੇ ਨਾ ਬਾਬਰ ਨੇ ਆਪਣੇ ਪੰਜਾਬ ਦੇ ਉੱਤੇ, ਅਤੇ ਇੱਕ ਹਮਲਾ ਦਿੱਲੀ ਦੇ ਉੱਤੇ ਕੀਤਾ, ਤਾਂ ਟੋਟਲ ਛੇ ਹਮਲੇ ਕੀਤੇ ਸੀ। ਅਤੇ ਇਸ ਤਰ੍ਹਾਂ ਜਦੋਂ ਬਾਬਰ ਦਾ ਤੀਜਾ ਹਮਲਾ ਸੀ ਪੰਜਾਬ ਦੇ ਉੱਪਰ, ਤਾਂ ਉਸ ਟਾਈਮ 'ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਚੌਥੀ ਉਦਾਸੀ ਕਰ ਰਹੇ ਸਨ। ਤਾਂ ਇਹ ਕੁਐਸਚਨ ਜਿਹੜੇ ਨੇ ਯਾਦ ਰੱਖਣ, ਤੁਸੀਂ ਯਾਦ ਰੱਖਣੇ ਨੇ, ਠੀਕ ਹੈ। ਹੁਣ ਅੱਜ ਜਿਹੜਾ ਟੌਪਿਕ ਮੇਨ ਸ਼ੁਰੂ ਹੋਣ ਜਾ ਰਿਹਾ ਹੈ, ਉਹ ਹੈਗਾ ਜੀ ਰਚਨਾਵਾਂ ਦੇ ਉੱਪਰ, ਜੋ ਕਿ ਬਹੁਤ ਹੀ ਇੰਪੋਰਟੈਂਟ ਹੈ। ਇੱਥੋਂ ਬਹੁਤ ਸਾਰੇ ਕੁਐਸਚਨਸ ਜਿਹੜੇ ਨੇ ਬਣਦੇ ਨੇ। ਤਾਂ ਹੁਣ ਤੁਸੀਂ ਬਿਲਕੁਲ ਕੰਸਨਟ੍ਰੇਸ਼ਨ ਲੈ ਕੇ ਆਣੀ ਹੈ, ਪੂਰਾ ਧਿਆਨ ਦੇ ਨਾਲ ਕੋਰਿਲੇਟ ਕਰਕੇ ਸਭ ਕੁਝ ਪੜ੍ਹਨਾ ਹੈ। ਹਾਂਜੀ, ਤਾਂ ਸਭ ਤੋਂ ਪਹਿਲੀ ਪ੍ਰਮੁੱਖ ਰਚਨਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਹੈਗੀ ਆ ਜਪ। ਕਿਹੜੀ ਰਚਨਾ ਹੈ ਇਹਨਾਂ ਦੀ? ਪਹਿਲੀ ਪ੍ਰਮੁੱਖ ਰਚਨਾ ਜਪ ਹੈ। ਜਪ, ਜਿਨ੍ਹਾਂ ਨੂੰ ਸਤਿਕਾਰ ਰੂਪ ਦੇ ਵਿੱਚ ਇਹਨਾਂ ਦੀ ਇਹ ਰਚਨਾ ਨੂੰ ਆਪਾਂ ਜਪਜੀ ਸਾਹਿਬ ਆਖਦੇ ਹਾਂ। ਇਹ ਰਚਨਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਸ਼ਾਹਕਾਰ ਰਚਨਾ ਮੰਨੀ ਜਾਂਦੀ ਹੈ। ਪੁੱਛ ਲਿਆ ਜਾਵੇ ਗੁਰੂ ਨਾਨਕ ਦੇਵ ਜੀ ਦੀ ਸ਼ਾਹਕਾਰ ਰਚਨਾ ਕਿਹੜੀ ਮੰਨੀ ਜਾਂਦੀ ਹੈ, ਤਾਂ ਆਨਸਰ is ਜਪ। ਜਪ ਰਚਨਾ ਨੂੰ ਹੁਣ ਆਪਾਂ ਅੱਗੇ ਕੁਐਸਚਨਸ ਦੇਖਾਂਗੇ ਕਿ ਇਹਨਾਂ ਨੂੰ ਹੋਰ ਕਿਹੜੇ-ਕਿਹੜੇ ਨਾਵਾਂ ਦੇ ਨਾਲ ਸੰਬੋਧਿਤ ਕੀਤਾ ਜਾਂਦਾ ਹੈ ਜਪ ਰਚਨਾ ਨੂੰ। ਤਾਂ ਮੈਂ ਹਰ ਇੱਕ ਜੋ ਵੀ ਲਾਈਨ ਹੈ ਉਸਦੇ ਅੱਗੇ ਜਿਹੜਾ ਕੁਐਸਚਨ ਬਣ ਸਕਦਾ ਉਹਦੇ ਉੱਤੇ ਕਿਊ ਮਾਰਕ ਕੀਤਾ ਹੈ। ਗੁਰਬਾਣੀ ਦੀ ਕੁੰਜੀ ਕਿਸ ਬਾਣੀ ਨੂੰ ਆਖਿਆ ਜਾਂਦਾ ਹੈ? ਪੁੱਛ ਲੈਣ ਗੁਰਬਾਣੀ ਦੀ ਕੁੰਜੀ ਕਿਸ ਬਾਣੀ ਨੂੰ ਆਖਿਆ ਜਾਂਦਾ ਹੈ, ਤਾਂ ਆਨਸਰ is ਜਪ। ਜਪਜੀ ਸਾਹਿਬ ਦੀ ਬਾਣੀ ਨੂੰ ਗੁਰਬਾਣੀ ਦੀ ਕੁੰਜੀ ਦੇ ਉਸ ਤੋਂ ਆਖਿਆ ਜਾਂਦਾ ਹੈ। ਨੈਕਸਟ, ਗੁਰੂ ਗ੍ਰੰਥ ਸਾਹਿਬ ਜੀ ਦਾ ਜੇਕਰ ਆਪਾਂ ਨੇ ਸੰਖੇਪ ਦੇ ਵਿੱਚ ਅਧਿਐਨ ਕਰਨਾ ਹੋਵੇ, ਜੇਕਰ ਆਪਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਇੱਕ ਕਹਿ ਲਓ ਸੰਖੇਪ ਰੂਪ ਦੇ ਵਿੱਚ ਪੜ੍ਹਨਾ ਹੈ, ਸਮਝਣਾ ਹੈ, ਉਹਦੇ ਮੂਲ ਸਾਰ ਦੇ ਰੂਪ ਦੇ ਵਿੱਚ ਦੇਖਣਾ ਹੈ, ਤਾਂ ਆਪਾਂ ਕਿਹੜੀ ਰਚਨਾ ਨੂੰ ਪੜ੍ਹ ਸਕਦੇ ਹਾਂ? ਜਪ। ਜਪਜੀ ਸਾਹਿਬ ਨੂੰ ਆਪਾਂ ਇੱਕ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਮੂਲ ਸਾਰ ਦੇ ਰੂਪ ਦੇ ਵਿੱਚ ਪੜ੍ਹ ਸਕਦੇ ਹਾਂ। ਜਪ ਰਚਨਾ ਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਹੈ ਸੰਖੇਪ ਰੂਪ ਮੰਨਿਆ ਜਾਂਦਾ ਹੈ। ਉਸ ਤੋਂ ਬਾਅਦ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ੁਰੂਆਤ ਕਿਹੜੀ ਰਚਨਾ ਨਾਲ ਹੁੰਦੀ ਹੈ? ਵੈਰੀ ਇੰਪੋਰਟੈਂਟ ਕੁਐਸਚਨ। ਪੁੱਛ ਲਿਆ ਜਾਵੇ ਕਿ ਜੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ ਉਹਨਾਂ ਦੀ ਸ਼ੁਰੂਆਤ ਕਿਹੜੀ ਰਚਨਾ ਤੋਂ ਹੁੰਦੀ ਹੈ, ਤਾਂ ਜਪ ਰਚਨਾ ਤੋਂ ਹੁੰਦੀ ਹੈ, ਜਪਜੀ ਸਾਹਿਬ ਦੀ ਰਚਨਾ ਤੋਂ ਹੁੰਦੀ ਹੈ। ਅੰਗ ਹੁੰਦੇ ਨੇ ਨਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਟੋਟਲ ਕਿੰਨੇ ਅੰਗ ਨੇ? ਚੌਦਾਂ ਸੌ ਤੀਹ ਅੰਗ ਨੇ। ਅੰਗ ਨੰਬਰ ਇੱਕ ਤੋਂ ਲੈ ਕੇ ਅੰਗ ਨੰਬਰ ਅੱਠ ਤੱਕ ਜੋ ਇਹ ਨਿਤਨੇਮ ਦੀਆਂ ਮਤਲਬ ਬਾਣੀਆਂ ਪੰਦਰਾਂ ਅੰਗ ਤੱਕ ਆਉਂਦੀਆਂ ਨੇ। ਪਹਿਲਾਂ ਮੈਂ ਤੁਹਾਨੂੰ ਇਹ ਦੱਸਦੀ ਹਾਂ ਕਿ ਜੋ ਜਪ ਰਚਨਾ ਹੈ ਨਾ, ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਹਿ ਲਓ ਮੁੱਢਲੀ ਪਹਿਲੀ ਰਚਨਾ ਆਉਂਦੀ ਹੈ, ਸ਼ੁਰੂਆਤੀ ਰਚਨਾ ਆਉਂਦੀ ਹੈ। ਅੰਗ ਨੰਬਰ ਇੱਕ ਤੋਂ ਲੈ ਕੇ ਅੰਗ ਨੰਬਰ ਅੱਠ ਤੱਕ ਜਪਜੀ ਸਾਹਿਬ ਦੀ ਰਚਨਾ ਹੀ ਆਉਂਦੀ ਹੈ। ਇਹ ਤੁਹਾਨੂੰ ਅੰਕ ਦਿੱਤੇ ਗਏ ਨੇ, ਜੋ ਗੁਰਮੁਖੀ ਦੇ ਵਿੱਚ ਅੰਕ ਨੇ, ਤੁਸੀਂ ਦੇਖ ਲਿਓ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਸਿਫਰ। ਅੰਗ ਨੰਬਰ ਇੱਕ ਤੋਂ ਲੈ ਕੇ ਅੰਗ ਨੰਬਰ ਅੱਠ ਤੱਕ, ਤਾਂ ਇੱਥੋਂ ਤੱਕ ਜਿਹੜਾ ਹੈ ਅੰਗ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਪਜੀ ਸਾਹਿਬ ਦੀ ਜਿਹੜੀ ਬਾਣੀ ਆਉਂਦੀ ਹੈ। ਅਤੇ ਇਸ ਤਰ੍ਹਾਂ ਅੰਗ ਨੰਬਰ ਇੱਕ ਤੋਂ ਲੈ ਕੇ ਅੰਗ ਨੰਬਰ ਪੰਦਰਾਂ ਤੱਕ ਨਿਤਨੇਮ ਦੀਆਂ ਬਾਣੀਆਂ ਦਰਜ ਨੇ। ਪੁੱਛ ਲਿਆ ਜਾਵੇ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੰਗ ਨੰਬਰ ਇੱਕ ਤੋਂ ਲੈ ਕੇ ਅੰਗ ਨੰਬਰ ਨੰਬਰ ਪੰਦਰਾਂ ਤੱਕ ਕਿਹੜੀਆਂ ਰਚਨਾਵਾਂ ਆਉਂਦੀਆਂ ਨੇ, ਕਿਹੜੀਆਂ ਬਾਣੀਆਂ ਆਉਂਦੀਆਂ ਨੇ, ਤਾਂ ਨਿਤਨੇਮ ਦੀਆਂ ਬਾਣੀਆਂ ਆਉਂਦੀਆਂ ਹਨ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਾਂ ਕਿੰਨੇ ਭਾਗਾਂ ਦੇ ਵਿੱਚ ਵੰਡ ਕੇ ਆਪਾਂ ਸਮਝ ਸਕਦੇ ਹਾਂ? ਤਾਂ ਪਹਿਲਾ ਭਾਗ ਆ ਜਾਂਦਾ ਹੈ, ਜੇਕਰ ਅਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਭਾਗਾਂ ਦੇ ਵਿੱਚ ਸਮਝਣਾ ਹੈ ਤਾਂ ਪਹਿਲਾ ਭਾਗ ਆ ਜਾਂਦਾ ਹੈ ਰਾਗ ਰਹਿਤ ਬਾਣੀਆਂ ਦਾ, ਜਿਹੜੀਆਂ ਬਾਣੀਆਂ ਦੇ ਵਿੱਚ ਕੋਈ ਵੀ ਰਾਗ ਨਹੀਂ ਵਰਤਿਆ ਜਾਂਦਾ। ਇੱਕ ਤਾਂ ਆਪਾਂ ਪਹਿਲੇ ਭਾਗ ਦੇ ਵਿੱਚ ਰਾਗ ਰਹਿਤ ਬਾਣੀਆਂ ਨਾਲ ਸਮਝ ਸਕਦੇ ਹਾਂ। ਦੂਜਾ ਭਾਗ ਆ ਜਾਂਦਾ ਹੈ ਰਾਗ ਸਮੇਤ ਬਾਣੀਆਂ, ਜਿਨ੍ਹਾਂ ਦੇ ਵਿੱਚ ਰਾਗ ਵਰਤੇ ਗਏ ਨੇ। ਕਿੰਨੇ ਰਾਗ ਵਰਤੇ ਗਏ ਹਨ? ਇਕੱਤੀ ਰਾਗ ਵਰਤੇ ਗਏ ਹਨ। ਅੰਗ ਨੰਬਰ ਇੱਕ ਤੋਂ ਲੈ ਕੇ ਜਿਹੜਾ ਆਪਾਂ ਕਹਿ ਰਹੇ ਸੀ ਪੰਦਰਾਂ ਅੰਗ ਤੱਕ ਨਿਤਨੇਮ ਦੀਆਂ ਬਾਣੀਆਂ ਆਉਂਦੀਆਂ ਨੇ। ਅੰਗ ਨੰਬਰ ਪੰਦਰਾਂ ਤੋਂ ਲੈ ਕੇ ਤੇਰ੍ਹਾਂ ਸੌ ਬਵੰਜਾ ਤੱਕ ਜਿਹੜੀਆਂ ਰਚਨਾਵਾਂ ਆਉਂਦੀਆਂ ਨੇ, ਬਾਣੀਆਂ ਆਉਂਦੀਆਂ ਨੇ, ਉਹ ਹੈਗੇ ਨੇ ਰਾਗ ਸਮੇਤ ਬਾਣੀਆਂ। ਅਤੇ ਆਪਣੇ ਜੋ ਅੱਗੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿੰਨੇ ਅੰਗ ਹੁੰਦੇ ਨੇ? ਚੌਦਾਂ ਸੌ ਤੀਹ ਅੰਗ ਨੇ। ਅਤੇ ਫਿਰ ਅਗਲੇ ਤੇਰ੍ਹਾਂ ਸੌ ਬਵੰਜਾ ਤੋਂ ਲੈ ਕੇ ਚੌਦਾਂ ਸੌ ਤੀਹ ਅੰਗ ਤੱਕ ਫੁਟਕਲ ਬਾਣੀਆਂ ਆ ਜਾਂਦੀਆਂ ਹਨ। ਅਤੇ ਇਸ ਤਰ੍ਹਾਂ ਅਸੀਂ ਇਹਨਾਂ ਭਾਗਾਂ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਝ ਸਕਦੇ ਹਾਂ, ਪੜ੍ਹ ਸਕਦੇ ਹਾਂ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੰਤ ਜੇਕਰ ਪੁੱਛ ਲੈਣ ਕਿਹੜੀ ਬਾਣੀ ਦੇ ਨਾਲ ਹੁੰਦਾ ਹੈ, ਤਾਂ ਮਧਾਵਨੀ ਬਾਣੀ ਦੇ ਨਾਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੰਤ ਹੁੰਦਾ ਹੈ। ਮਧਾਵਨੀ ਜੋ ਕਿ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਅਖੀਰ ਤੇ ਬਾਣੀ ਦਰਜ ਹੈ। ਨੈਕਸਟ ਕੁਐਸਚਨ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅਜਿਹੀ ਕਿਹੜੀ ਬਾਣੀ ਹੈ ਜਿਸ ਨੂੰ ਰਾਗ ਰਹਿਤ ਬਾਣੀ ਮੰਨਿਆ ਜਾਂਦਾ ਹੈ? ਉਹ ਹੈਗੀ ਹੈ ਜਪਜੀ ਸਾਹਿਬ ਜੀ ਦੀ ਬਾਣੀ। ਦੇਖੋ, ਇਹ ਥਿਊਰੀ ਕਲਾਸ ਹੀ ਹੈ, ਕੋਈ ਐਮ ਸੀ ਕਿਊ ਕਲਾਸ ਨਹੀਂ ਹੈਗੀ। ਮੈਂ ਤੁਹਾਨੂੰ ਟੌਪਿਕ ਜਿਹੜਾ ਆਪਾਂ ਸਟਾਰਟ ਕਰਨ ਜਾ ਰਹੇ ਸੀ ਰਚਨਾਵਾਂ, ਉਸ ਦੇ ਵਿੱਚ ਮੈਂ ਦੱਸਿਆ ਸੀ ਜਪਜੀ ਸਾਹਿਬ ਪਹਿਲੀ ਪ੍ਰਸਿੱਧ ਰਚਨਾ, ਅਤੇ ਫਿਰ ਪੁਆਇੰਟ ਆਇਆ ਸੀ ਕਿ ਜਪਜੀ ਸਾਹਿਬ ਨੂੰ ਹੋਰ ਆਪਾਂ ਕਿਹੜੇ-ਕਿਹੜੇ ਨਾਵਾਂ ਦੇ ਨਾਲ ਸੰਬੋਧਿਤ ਕਰ ਸਕਦੇ ਹਾਂ। ਤਾਂ ਇਹ ਕੁਐਸਚਨ ਦੇ ਰੂਪ ਦੇ ਵਿੱਚ ਹੀ ਆਪਾਂ ਉਹਨਾਂ ਦੇ ਨਾਮ ਜਿਹੜੇ ਨੇ ਉਹ ਦੱਸ ਰਹੇ ਹਾਂ ਤੁਹਾਨੂੰ।
ਅਗਲਾ ਹੈਗਾ, ਜਪਜੀ ਸਾਹਿਬ ਰਚਨਾ ਵਿੱਚ ਕਿੰਨੇ ਸ਼ਲੋਕ, ਕਿੰਨੀਆਂ ਪੌੜੀਆਂ ਹੁੰਦੀਆਂ ਨੇ? ਤਾਂ ਕੁੱਲ ਅਠੱਤੀ ਪੌੜੀਆਂ ਅਤੇ ਦੋ ਸ਼ਲੋਕ ਅਤੇ ਇੱਕ ਕੀ ਹੈ? ਮੂਲ ਮੰਤਰ ਹੈ। ਹੁਣ ਮੂਲ ਮੰਤਰ ਕੀ ਹੁੰਦਾ ਹੈ? ਤਾਂ ਮੂਲ ਮੰਤਰ ਹੁੰਦਾ ਹੈ ਕਿਸੇ ਵੀ ਰਚਨਾ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਦੋਂ ਆਪਾਂ ਪਰਮਾਤਮਾ ਦੀ ਅਰਾਧਨਾ ਕੀਤੀ ਜਾਂਦੀ ਹੈ, ਪਰਮਾਤਮਾ ਦੀ ਸਿਫਤ ਕੀਤੀ ਜਾਂਦੀ ਹੈ, ਤਾਂ ਸਿਫਤ ਦੇ ਵਿੱਚ ਜਿਹੜੀ ਕੁਝ ਸਤਰਾਂ ਲਿਖੀਆਂ ਜਾਂਦੀਆਂ ਹਨ, ਉਹਨਾਂ ਨੂੰ ਆਪਾਂ ਮੂਲ ਮੰਤਰ ਕਹਿੰਦੇ ਹਨ। ਤਾਂ ਸਾਰਿਆਂ ਨੇ ਸਿਰ ਢੱਕ ਕੇ ਜ਼ਰੂਰ ਸੁਣਨਾ ਹੈ। ਦੇਖੋ, ਮੂਲ ਮੰਤਰ ਹੈਗਾ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਤਾਂ ਇਹ ਮੂਲ ਮੰਤਰ ਹੈ, ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਤੱਕ ਇਹ ਮੂਲ ਮੰਤਰ ਹੈ। ਅਤੇ ਜਿਹੜੇ ਦੋ ਸ਼ਲੋਕ ਆਉਂਦੇ ਨੇ ਉਹ ਕਿਹੜੇ ਨੇ? ਤਾਂ ਪਹਿਲਾ ਸ਼ਲੋਕ ਤਾਂ ਹੈ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਹ ਪਹਿਲਾ ਸ਼ਲੋਕ ਆ ਜਾਂਦਾ ਹੈ। ਅਤੇ ਫਿਰ ਉਸ ਤੋਂ ਬਾਅਦ ਜਿਹੜੀ ਹੈ ਬਾਣੀ ਸ਼ੁਰੂ ਹੋ ਜਾਂਦੀ ਹੈ, ਸੋਚੈ ਸੋਚ ਨਾ ਹੋਵੇ ਜੇ ਸੋਚੇ ਲੱਖ ਵਾਰ। ਇਸ ਤੋਂ ਕੀ ਹੈ, ਅੱਗੇ ਜਾ ਕੇ ਬਾਣੀ ਜਿਹੜੀ ਹੈ ਸ਼ੁਰੂ ਹੋ ਜਾਂਦੀ ਹੈ। ਅਤੇ ਦੂਜਾ ਸ਼ਲੋਕ ਕਿਹੜਾ ਹੈ ਜਿਹੜਾ ਐਂਡ ਦੇ ਵਿੱਚ ਆਉਂਦਾ ਹੈ? ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਇਹ ਵਾਲਾ ਜਿਹੜਾ ਸ਼ਲੋਕ ਹੈ, ਇਹ ਦੂਜਾ ਸ਼ਲੋਕ ਹੈ। ਅਤੇ ਇਸ ਤਰ੍ਹਾਂ ਪ੍ਰਿੰਸੀਪਲ ਸਤਵੀਰ ਸਿੰਘ ਦੇ ਅਨੁਸਾਰ, ਇੱਕ ਵਿਦਵਾਨ ਹਨ, ਇਹਨਾਂ ਦੇ ਅਨੁਸਾਰ ਸਾਰੇ ਜਪਜੀ ਸਾਹਿਬ ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਹਿੰਦੇ ਕੁੱਲ ਅੱਠ ਪ੍ਰਸ਼ਨ ਪੁੱਛੇ ਹਨ ਤੇ ਇਹ ਜਿਹੜੇ ਪ੍ਰਸ਼ਨ ਪੁੱਛੇ ਹਨ, ਇਹ ਉਹਨਾਂ ਨੇ ਉੱਤਰ ਆਪਣੇ ਆਪ ਹੀ ਦਿੱਤਾ ਹੈ। ਮੈਂ ਕੁਝ ਤੁਕਾਂ ਲੈ ਕੇ ਆਈ ਹਾਂ ਬਾਣੀ ਦੀਆਂ, ਜਪਜੀ ਸਾਹਿਬ ਜੀ ਦੀਆਂ, ਤੁਹਾਨੂੰ ਪਤਾ ਚੱਲੇਗਾ ਕਿ ਕਿਵੇਂ ਪ੍ਰਸ਼ਨ ਪੁੱਛੇ ਨੇ ਤੇ ਕਿਵੇਂ ਹੀ ਗੁਰੂ ਨਾਨਕ ਦੇਵ ਜੀ ਨੇ ਖੁਦ ਹੀ ਉਹਨਾਂ ਦਾ ਉੱਤਰ ਦਿੱਤਾ ਹੈ। ਕਿਵ ਸਚਿਆਰਾ ਹੋਈਐ ਕਿਵ ਕੂੜੇ ਟੁੱਟੇ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਤਾਂ ਦੇਖੋ, ਦੋ ਤੁਕਾਂ ਦੇ ਵਿੱਚ ਪੁੱਛੇ ਕਿਵ ਸਚਿਆਰਾ ਹੋਈਐ ਕਿਵ ਕੂੜੇ ਟੁੱਟੇ ਪਾਲ, ਪ੍ਰਸ਼ਨ ਪੁੱਛ ਕੇ ਅਗਲੀਆਂ ਦੋ ਸਤਰਾਂ ਦੇ ਵਿੱਚ ਉੱਤਰ ਦਿੱਤਾ ਹੈ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਤਾਂ ਇਸ ਬਾਣੀ ਦੇ ਵਿੱਚ ਪੰਜ ਖੰਡ ਦਿੱਤੇ ਗਏ ਹਨ। ਕਿੰਨੇ ਖੰਡ ਦਿੱਤੇ ਗਏ ਹਨ? ਪੰਜ ਖੰਡ। ਸਾਡੇ ਸਿੱਖ ਧਰਮ ਦੇ ਵਿੱਚ ਪੰਜ ਖੰਡ ਹੀ ਹਨ। ਤਾਂ ਤੁਹਾਨੂੰ ਉਹਨਾਂ ਬਾਰੇ ਦੱਸਦੇ ਹਾਂ ਆਪਾਂ। ਧਰਮ ਖੰਡ, ਗਿਆਨ ਖੰਡ, ਸ਼ਰਮ ਖੰਡ, ਕਰਮ ਖੰਡ ਅਤੇ ਸੱਚਖੰਡ। ਇਹ ਤੁਸੀਂ ਇੱਕ ਕਰਮਵਾਰ ਦੇ ਵਿੱਚ ਹੀ ਯਾਦ ਕਰਨਾ ਹੈ, ਇੱਕ ਸੀਕੁਐਂਸ ਦੇ ਵਿੱਚ ਹੀ। ਤੁਹਾਨੂੰ ਸਮਝਾਉਂਦੇ ਹਾਂ ਹਰ ਇੱਕ ਖੰਡ ਦਾ ਮਤਲਬ।
ਧਰਮ ਖੰਡ, ਧਰਮ ਖੰਡ ਦੇ ਵਿੱਚ ਆ ਜਾਂਦਾ ਹੈ ਜੋ ਆਪਣੀ ਸਾਰੀ ਦੀ ਸਾਰੀ ਸ੍ਰਿਸ਼ਟੀ ਹੈ, ਉਹ ਪਰਮਾਤਮਾ ਦੇ ਹੁਕਮ ਦੇ ਅਨੁਸਾਰ ਹੀ ਚੱਲਦੀ ਹੈ। ਗਿਆਨ ਖੰਡ ਦੇ ਵਿੱਚ ਜੇਕਰ ਮਨੁੱਖ ਨੇ ਗਿਆਨ ਦੀ ਪ੍ਰਾਪਤੀ ਕਰਨੀ ਹੈ, ਗਿਆਨ ਦੇ ਮਾਰਗ 'ਤੇ ਚੱਲਣਾ ਹੈ, ਤਾਂ ਉਸਨੂੰ ਪਰਮਾਤਮਾ ਦੀ ਆਰਾਧਨਾ ਕਰਨੀ ਚਾਹੀਦੀ ਹੈ। ਜੇਕਰ ਉਸਦੇ ਹੁਕਮ ਦੇ ਅਨੁਸਾਰ ਚੱਲੇਗਾ, ਫਿਰ ਹੀ ਉਸਨੂੰ ਅਸਲ ਗਿਆਨ ਦੀ ਜਿਹੜੀ ਪ੍ਰਾਪਤੀ ਹੋਵੇਗੀ। ਸ਼ਰਮ ਖੰਡ, ਜਦੋਂ ਉਸ ਮਨੁੱਖ ਨੂੰ ਗਿਆਨ ਦੀ ਪ੍ਰਾਪਤੀ ਹੋ ਜਾਂਦੀ ਹੈ ਤਾਂ ਫਿਰ ਉਸ ਅੰਦਰ ਨਾ ਇੱਕ ਤਾਂਘ ਹੁੰਦੀ ਹੈ ਉਸ ਪ੍ਰਭੂ ਨੂੰ ਮਿਲਣ ਦੀ, ਉਸ ਪਰਮਾਤਮਾ ਨੂੰ ਮਿਲਣ ਦੀ ਜਿਹੜੀ ਚਾਹ ਹੈ ਉਹ ਪੈਦਾ ਹੋ ਜਾਂਦੀ ਹੈ। ਕਰਮ ਖੰਡ, ਪਰਮਾਤਮਾ ਨੂੰ ਕਿਵੇਂ ਮਿਲੇਗਾ? ਜੇਕਰ ਉਹ ਚੰਗੇ ਕਰਮ ਕਰੇਗਾ, ਫਿਰ ਉਹ ਪਰਮਾਤਮਾ ਨੂੰ ਮਿਲਣ ਦੇ ਲਈ ਕੀ ਕਰਦਾ ਹੈ? ਕਰਮ ਕਰਦਾ ਹੈ। ਸੱਚਖੰਡ, ਜਦੋਂ ਉਹ ਸੱਚੇ ਦਿਲੋਂ ਜਦੋਂ ਕਰਮ ਕਰਦਾ ਹੈ ਤਾਂ ਅਖੀਰ ਦੇ ਵਿੱਚ ਉਸਨੂੰ ਕੀ ਹੋ ਜਾਂਦੀ ਹੈ? ਪਰਮਾਤਮਾ ਦਾ ਮੇਲ ਪ੍ਰਾਪਤ ਹੋ ਜਾਂਦਾ ਹੈ। ਇਸ ਤਰ੍ਹਾਂ ਉਸਨੂੰ ਜਿਹੜੀ ਹੈ ਸੱਚ ਦੀ ਪ੍ਰਾਪਤੀ ਹੋ ਜਾਂਦੀ ਹੈ। ਤਾਂ ਇੱਥੇ ਜਪਜੀ ਸਾਹਿਬ ਜੀ ਦੀ ਰਚਨਾ ਵਾਲੇ ਜਿੰਨੇ ਵੀ ਪ੍ਰਸ਼ਨ ਸੀ, ਉਹ ਸਾਰੇ ਇੱਥੇ ਕੰਪਲੀਟ ਹੋ ਜਾਂਦੇ ਹਨ। ਜਪਜੀ ਸਾਹਿਬ ਜੀ ਦੀ ਰਚਨਾ ਇੱਥੇ ਸੰਪੂਰਨ ਜਿਹੜੀ ਤੁਹਾਨੂੰ ਪੜ੍ਹਾ ਦਿੱਤੀ ਗਈ ਹੈ। ਤਾਂ ਮੂਵ ਕਰਦੇ ਹਾਂ ਆਪਾਂ ਅਗਲੀ ਰਚਨਾ ਦੇ ਵੱਲ। ਤਾਂ ਦੂਸਰੀ ਮਹੱਤਵਪੂਰਨ ਰਚਨਾ ਹੈਗੀ ਹੈ ਜੀ ਆਸਾ ਦੀ ਵਾਰ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕੁੱਲ ਤਿੰਨ ਵਾਰਾਂ ਲਿਖੀਆਂ ਹਨ। ਹੁਣ ਆਪਾਂ ਬਾਣੀ ਦੇਖਦੇ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਸਿੱਧ ਗੋਸ਼ਟ ਬਾਣੀ ਦੀ। ਉਰੇ ਸਿੱਧ ਨੂੰ ਇਰੇਸ ਕਰ ਲਿਓ, ਆਪਾਂ ਗੋਸ਼ਟ ਦਾ ਮਤਲਬ ਦੇਖਦੇ ਉਰੇ। ਗੋਸ਼ਟ ਦਾ ਅਰਥ ਕੀ ਹੁੰਦਾ ਹੈ? ਤਾਂ ਇਸ ਦਾ ਅਰਥ ਪਹਿਲਾਂ ਮੰਨਿਆ ਜਾਂਦਾ ਸੀ ਕਿ ਗਾਵਾਂ ਦੇ ਬੈਠਣ ਦੀ ਥਾਂ, ਪਸ਼ੂਆਂ ਦੇ ਬੈਠਣ ਦੀ ਜਗ੍ਹਾ ਕਹਿ ਲਓ, ਹੈ ਨਾ। ਫਿਰ ਹੌਲੀ ਹੌਲੀ ਬੰਦਿਆਂ ਦੇ ਬੈਠਣ ਦੀ ਜਗ੍ਹਾ ਨੂੰ ਗੋਸ਼ਟ ਕਹਿ ਕਿਹਾ ਜਾਣ ਲੱਗਾ। ਅਤੇ ਸਿੱਧ ਦਾ ਅਰਥ ਕੀ ਹੁੰਦਾ ਹੈ? ਜਿਸ ਵਿਅਕਤੀ ਨੂੰ ਗਿਆਨ ਦੀ ਪ੍ਰਾਪਤੀ ਹੋ ਜਾਂਦੀ ਸੀ, ਉਹਨੂੰ ਸਿੱਧ ਵਿਅਕਤੀ ਕਹਿੰਦਾ ਸੀ। ਕੋਈ ਜੋਗੀ ਕਹਿ ਲਓ, ਕੋਈ ਸਾਧ ਕਹਿ ਲਓ, ਹੈ ਨਾ, ਜਿਸ ਨੂੰ ਗਿਆਨ ਦੀ ਪ੍ਰਾਪਤੀ ਹੋ ਜਾਂਦੀ ਸੀ। ਤਾਂ ਸਿੱਧ ਗੋਸ਼ਟ ਦਾ ਅਰਥ ਕੀ ਹੋ ਗਿਆ? ਸਿੱਧਾਂ ਦੇ ਨਾਲ ਗੁਰੂ ਜੀ ਨੇ ਬੈਠ ਕੇ ਕੀ ਕੀਤੀ ਸੀ? ਵਾਰਤਾਲਾਪ ਕੀਤੀ ਸੀ। ਕਿ ਮਤਲਬ ਕਿ ਤੁਸੀਂ ਪਰਮਾਤਮਾ ਨੂੰ ਕਿਹੜੇ, ਹੈ ਨਾ, ਵੇ ਦੇ ਨਾਲ ਪਰਮਾਤਮਾ ਨੂੰ ਪਾਇਆ ਹੈ ਅਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪ ਪਰਮਾਤਮਾ ਦੇ ਨਾਲ ਕਿਵੇਂ ਮਿਲਾਪ ਕੀਤਾ ਹੈ, ਉਹ ਸਾਰੀ ਜਿਹੜੀ ਵਾਰਤਾਲਾਪ ਸੀ ਉਹ ਸਿੱਧ ਗੋਸ਼ਟ ਦੇ ਵਿੱਚ ਹੀ ਆਉਂਦੀ ਹੈ। ਭਾਈ ਗੁਰਦਾਸ ਜੀ ਲਿਖਦੇ ਹਨ ਕਿ ਗੁਰੂ ਜੀ ਦੀ ਜੋ ਮੁਲਾਕਾਤ ਸਿੱਧਾਂ ਦੇ ਨਾਲ ਹੋਈ ਸੀ, ਉਹ ਕਿਹੜੇ ਸਥਾਨ 'ਤੇ ਹੋਈ ਸੀ? ਅਚਲ ਬਟਾਲੇ ਦੇ ਵਿਖੇ ਉਹਨਾਂ ਦੀ ਮੁਲਾਕਾਤ ਹੋਈ ਸੀ। ਅਤੇ ਜੋ ਸਿੱਧ ਗੋਸ਼ਟ ਹੈ ਉਹ ਕਿਹੜੇ ਰਾਗ ਦੇ ਵਿੱਚ ਹੈ? ਰਾਮਕਲੀ ਰਾਗ ਦੇ ਵਿੱਚ ਹੈ। ਕਿਹੜੇ ਰਾਗ ਦੇ ਵਿੱਚ ਹੈ? ਰਾਮਕਲੀ ਰਾਗ ਦੇ ਵਿੱਚ ਹੈ। ਜੇਕਰ ਤੁਸੀਂ ਯਾਦ ਕਰਨਾ ਹੋਵੇ ਤਾਂ ਤੁਸੀਂ ਇੱਦਾਂ ਯਾਦ ਕਰ ਸਕਦੇ ਹੋ, ਕਿਉਂਕਿ ਹੁਣ ਆਪਾਂ ਹਰ ਇੱਕ ਬਾਣੀ ਦੇ ਵਿੱਚ ਰਾਗ ਪੜ੍ਹਾਂਗੇ, ਕਿਉਂਕਿ ਹਰੇਕ ਬਾਣੀ ਕਿਸੇ ਨਾ ਕਿਸੇ ਰਾਗ ਦੇ ਵਿੱਚ ਲਿਖੀ ਜਾਂਦੀ ਹੈ, ਤਾਂ ਇਸ ਕਰਕੇ ਹਰ ਇੱਕ ਰਾਗ ਨੂੰ ਯਾਦ ਰੱਖਣਾ ਬਹੁਤ ਹੀ ਜ਼ਰੂਰੀ ਹੋ ਜਾਂਦਾ ਹੈ। ਤਾਂ ਸਿੱਧ ਗੋਸ਼ਟ ਜਿਹੜੀ ਹੈਗੀ ਸੀ ਬਾਣੀ, ਉਹ ਰਾਮਕਲੀ ਰਾਗ ਦੇ ਵਿੱਚ ਲਿਖੀ ਗਈ ਹੈ। ਅਤੇ ਆਪਾਂ ਨੇ ਤੁਹਾਨੂੰ ਮੈਂ ਤੁਹਾਨੂੰ ਦੱਸਿਆ ਕਿ ਸਿੱਧ ਗੋਸ਼ਟ ਦੇ ਵਿੱਚ ਸਿੱਧਾਂ ਦੇ ਨਾਲ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਵਾਰਤਾਲਾਪ ਕੀਤੀ ਸੀ। ਤਾਂ ਵਾਰਤਾਲਾਪ ਕਿਹੜੇ ਟੌਪਿਕ 'ਤੇ ਹੋ ਰਹੀ ਸੀ? ਪਰਮਾਤਮਾ ਦੇ। ਪਰਮਾਤਮਾ ਨੂੰ ਤਾਂ ਆਪਾਂ ਅੱਲਾ ਵੀ ਕਹਿ ਸਕਦੇ ਹਾਂ, ਰਾਮ ਵੀ ਕਹਿ ਸਕਦੇ ਹਾਂ, ਪ੍ਰਭੂ ਵੀ ਕਹਿ ਸਕਦੇ ਹਾਂ। ਤਾਂ ਤੁਸੀਂ ਰਾਮ ਤੋਂ ਯਾਦ ਰੱਖਣਾ ਹੈ, ਰਾਮਕਲੀ ਰਾਗ ਦੇ ਵਿੱਚ ਲਿਖੀ ਗਈ ਹੈ। ਕਿੰਨੇ ਪਦ, ਕਿੰਨੀਆਂ ਪੌੜੀਆਂ ਕਹਿ ਲਓ, ਤਾਂ ਤਿਹੱਤਰ ਪੌੜੀਆਂ ਸੀ ਸਿੱਧ ਗੋਸ਼ਟ ਦੀਆਂ। ਉਸ ਤੋਂ ਬਾਅਦ ਅਗਲੀ ਪ੍ਰਸਿੱਧ ਰਚਨਾ ਹੈਗੀ ਆ ਜੀ ਬਾਰਾਂ ਮਾਹ। ਬਾਰਾਂ ਮਾਹ ਕਿਹੜੀ ਰਚਨਾ ਹੁੰਦੀ ਹੈ? ਜਿਹੜੀ ਕਿ ਬਾਰਾਂ ਮਹੀਨਿਆਂ ਮਹੀਨਿਆਂ ਦੇ ਉੱਤੇ ਆਧਾਰਿਤ ਰਚਨਾ ਹੋਵੇ। ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਪਹਿਲੇ ਜੋ ਗਿਆਰਾਂ ਮਹੀਨੇ ਵਿੱਚ ਤਾਂ ਵਿਛੋੜੇ ਦਾ ਜ਼ਿਕਰ ਕੀਤਾ ਹੈ। ਕਿਹੜੇ ਵਿਛੋੜੇ ਦਾ ਜ਼ਿਕਰ ਕੀਤਾ ਹੈ? ਪਰਮਾਤਮਾ ਦੇ ਨਾਲ ਮਨੁੱਖ ਦਾ ਜਿਹੜਾ ਵਿਛੋੜਾ ਪਿਆ ਰਹਿੰਦਾ ਹੈ, ਉਸ ਦਾ ਜ਼ਿਕਰ ਕੀਤਾ ਹੈ ਪਹਿਲੇ ਗਿਆਰਾਂ ਮਹੀਨਿਆਂ ਦੇ ਵਿੱਚ। ਅਤੇ ਬਾਰ੍ਹਵੇਂ ਮਹੀਨੇ ਦੇ ਵਿੱਚ ਆ ਕੇ ਕੀ ਹੋ ਜਾਂਦਾ ਹੈ? ਮਿਲਾਪ ਹੋ ਜਾਂਦਾ ਹੈ। ਅਤੇ ਬਾਰਾਂ ਮਾਹ ਜਿਹੜੀ ਬਾਣੀ ਹੈ, ਰਚਨਾ ਹੈ, ਉਹ ਕਿਹੜੇ ਰਾਗ ਦੇ ਵਿੱਚ ਹੈ? ਤੁਖਾਰੀ ਰਾਗ ਦੇ ਵਿੱਚ ਦਰਜ ਹੈ। ਦੇਖੋ, ਜੇਕਰ ਕੁਐਸਚਨ ਪੁੱਛ ਲੈਣ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕੁੱਲ ਕਿੰਨੇ ਬਾਰਾਂ ਮਾਹ ਦਰਜ ਨੇ, ਤਾਂ ਕੁੱਲ ਦੋ ਬਾਰਾਂ ਮਾਹ ਦਰਜ ਨੇ। ਪਹਿਲਾ ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ, ਜੋ ਕਿ ਤੁਖਾਰੀ ਰਾਜ ਰਾਗ ਦੇ ਵਿੱਚ ਹੈ, ਸੌਰੀ। ਦੂਸਰਾ ਜਿਹੜਾ ਬਾਰਾਂ ਮਾਹ ਹੈ, ਉਹ ਹੈਗਾ ਜੀ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ, ਜੋ ਕਿ ਮਾਝ ਰਾਗ ਦੇ ਵਿੱਚ ਹੈ। ਜੋ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਬਾਰਾਂ ਮਾਹ ਹੈ, ਉਸ ਦਾ ਜਿਹੜਾ ਉਚਾਰਨ ਹੈ ਉਹ ਸੰਗਰਾਂਦ ਵਾਲੇ ਦਿਨ ਹੁੰਦਾ ਹੈ। ਉਸ ਤੋਂ ਬਾਅਦ ਅਗਲੀ ਸਭ ਤੋਂ ਜ਼ਰੂਰੀ ਰਚਨਾ ਹੈਗੀ ਆ ਜੀ ਅਲਾਉਨੀਆਂ। ਅਲਾਉਨੀਆਂ ਕਿਹੜੀ ਰਚਨਾ ਹੁੰਦੀ ਹੈ? ਜਦੋਂ ਕਿਸੇ ਇਨਸਾਨ ਦੀ ਕੀ ਹੋ ਜਾਂਦੀ ਹੈ? ਮੌਤ ਹੋ ਜਾਂਦੀ ਹੈ, ਉਸਦੀ ਉਸਤਤ ਦੇ ਵਿੱਚ ਗਾਈ ਜਾਣ ਵਾਲੀ ਰਚਨਾ, ਜਦੋਂ ਰੋ ਕੇ ਜਿਹੜੀ ਗਾਈ ਜਾਣ ਵਾਲੀ ਰਚਨਾ ਹੁੰਦੀ ਹੈ, ਉਹਨੂੰ ਅਲਾਉਨੀਆਂ ਕਿਹਾ ਜਾਂਦਾ ਹੈ। ਤਾਂ ਆਪਾਂ ਦੇਖਦੇ ਹਾਂ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਅਲਾਉਨੀਆਂ ਕਿਉਂ ਲਿਖੀਆਂ ਸੀ? ਕਿਉਂਕਿ ਜਦੋਂ ਕਿਸੇ ਇਨਸਾਨ ਦੀ ਮੌਤ ਹੋ ਜਾਂਦੀ ਹੈ, ਤਾਂ ਕਰਕੇ ਸਾਰੇ ਮਨੁੱਖ ਕੀ ਕਰਦੇ ਸੀ? ਰੋਂਦੇ ਸੀ, ਵਿਰਲਾਪ ਕਰਦੇ ਸੀ, ਚੀਕਾਂ ਮਾਰਦੇ ਸੀ। ਤਾਂ ਕਰਕੇ ਗੁਰੂ ਜੀ ਨੇ ਲਿਖੀਆਂ, ਠੀਕ ਹੈ, ਕਿ ਜੇਕਰ ਤੁਸੀਂ ਵਿਰਲਾਪ ਕਰਕੇ ਗਾਉਣੀਆਂ ਹੀ ਨੇ, ਤਾਂ ਤੁਸੀਂ ਇਹ ਵਾਲੀਆਂ ਅਲਾਉਨੀਆਂ ਗਾਓ ਵੀ ਤੁਹਾਡਾ ਜਿਹੜਾ ਮਨੁੱਖ ਹੈ ਉਹ ਕੀ ਹੈ? ਸੰਸਾਰ ਤੋਂ ਚਲਾ ਗਿਆ ਹੈ ਉਸ ਪਰਮਾਤਮਾ ਕੋਲ। ਉਸ ਪਰਮਾਤਮਾ ਨੇ ਆਪਣੇ ਚਰਨਾਂ ਦੇ ਵਿੱਚ ਉਸਨੂੰ ਨਿਵਾਸ ਬਖਸ਼ਣਾ ਹੈ। ਜਿਸ ਨੇ ਸਾਨੂੰ, ਉਸ ਪਰਮਾਤਮਾ ਨੇ ਸਾਨੂੰ ਇਹ ਸਰੀਰ ਬਖਸ਼ਿਆ ਹੈ, ਤਾਂ ਹੈ ਨਾ ਇਸ ਤਰ੍ਹਾਂ ਉਹ ਆਪਣੇ ਕੋਲ ਲੈ ਗਿਆ ਹੈ, ਤਾਂ ਇਸ ਦੇ ਵਿੱਚ ਵਿਰਲਾਪ ਕਰਨ ਦੀ ਕੀ ਲੋੜ ਹੈ? ਨਾਨਕ ਬ੍ਰਹਮ ਵਿਚਾਰ, ਨਾਨਕ ਦਾ ਨਾਮ ਵਿਚਾਰੋ, ਠੀਕ ਹੈ ਜੀ। ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕੁੱਲ ਪੰਜ ਅਲਾਉਨੀਆਂ ਲਿਖੀਆਂ। ਕਿਹੜੇ ਰਾਗ ਦੇ ਵਿੱਚ?
ਵਡਹੰਸ ਰਾਗ ਦੇ ਵਿੱਚ। ਤਾਂ ਤੁਸੀਂ ਇਹ ਜੇਕਰ ਰਾਗ ਨੂੰ ਯਾਦ ਕਰਨਾ ਹੈ, ਦੇਖੋ ਅਲਾਉਨੀਆਂ ਦੇ ਵਿੱਚ ਕਿਹੜਾ ਰਾਗ ਵਰਤਿਆ ਗਿਆ ਹੈ, ਕਿਹੜੇ ਰਾਗ 'ਚ ਲਿਖੀਆਂ ਗਈਆਂ ਹਨ? ਵਡਹੰਸ। ਅਲਾਉਨੀਆਂ ਕਿਸ ਨਾਲ ਸੰਬੰਧਿਤ ਨੇ? ਜਦੋਂ ਕੋਈ ਇਨਸਾਨ ਦੀ ਮੌਤ ਹੋ ਜਾਂਦੀ ਹੈ। ਮੌਤ ਕਦੋਂ ਹੁੰਦੀ ਹੈ? ਜਦੋਂ ਕੋਈ ਇਨਸਾਨ ਵੱਡਾ ਹੋ ਜਾਂਦਾ ਹੈ। ਤਾਂ ਵਡਹੰਸ ਤੋਂ ਤੁਸੀਂ ਯਾਦ ਰੱਖ ਸਕਦੇ ਹੋ ਕਿ ਵਡਹੰਸ ਰਾਗ ਦੇ ਵਿੱਚ ਅਲਾਉਨੀਆਂ ਨੂੰ ਲਿਖਿਆ ਗਿਆ ਹੈ। ਅਗਲੀ ਜ਼ਰੂਰੀ ਰਚਨਾ ਹੈਗੀ ਆ ਜੀ ਬਾਬਰ ਬਾਣੀ। ਬਾਬਰ ਬਾਣੀ ਜਦੋਂ ਬਾਬਰ ਦੇ ਨਾਲ ਸੰਬੰਧਿਤ ਹੈ, ਉਸ ਸਮੇਂ ਗੁਰੂ ਜੀ ਕੀ ਕਰ ਰਹੇ ਸੀ? ਆਪਣੀ ਅਖੀਰਲੀ ਉਦਾਸੀ ਕਰ ਰਹੇ ਸੀ ਸੈਯਦਪੁਰ ਅਹਿਮਦਾਬਾਦ ਦੇ ਵਿੱਚ, ਅਤੇ ਉਸ ਸਮੇਂ ਬਾਬਰ ਨੇ ਆ ਕੇ ਪੰਜਾਬ ਦੇ ਉੱਤੇ ਹਮਲਾ ਕੀਤਾ। ਤੀਜਾ ਹਮਲਾ ਸੀ, ਠੀਕ ਹੈ ਜੀ। ਬਹੁਤ ਹੀ ਬੇਕਸੂਰ ਲੋਕ ਮਾਰੇ ਗਏ, ਉਹਨਾਂ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਵੀ ਬੰਦੀ ਬਣਾ ਲਿਆ ਗਿਆ। ਫਿਰ ਬਾਅਦ ਦੇ ਵਿੱਚ ਪਤਾ ਚੱਲਦਾ ਹੈ ਕਿ ਜਿਸ ਬੰਦੀ ਬਣਾਏ ਦੇ ਵਿੱਚ ਇੱਕ ਸੂਫੀ ਵੀ ਹੈ ਕੋਈ, ਤਾਂ ਫਿਰ ਬਾਬਰ ਨੇ ਹੈ ਨਾ ਇੱਦਾਂ ਰਿਹਾ। ਉਹ ਮਤਲਬ ਕਿ ਸਭ ਕੁਝ ਜੋ ਵੀ ਘਟਨਾਵਾਂ ਹੋਈਆਂ ਸੀਗੀਆਂ ਤੀਜੇ ਹਮਲੇ ਦੇ ਵਿੱਚ ਪੰਜਾਬ ਦੇ ਵਿੱਚ, ਹੈ ਨਾ, ਤੀਜਾ ਹਮਲਾ ਕੀਤਾ ਸੀ, ਤਾਂ ਉਹ ਬਾਬਰ ਬਾਣੀ ਦੇ ਵਿੱਚ ਦਰਜ ਹੈ। ਤਾਂ ਇਸ ਹਮਲੇ ਨੂੰ ਗੁਰੂ ਜੀ ਨੇ ਪਾਪਾਂ ਦੀ ਜੰਝ ਕਹਿ ਕੇ ਕੀ ਕੀਤਾ ਹੈ? ਸੰਬੋਧਿਤ ਕੀਤਾ ਹੈ। ਕੁੱਲ ਸ਼ਬਦ ਬਾਬਰ ਬਾਣੀ ਦੇ ਵਿੱਚ ਕਿੰਨੇ ਹਨ? ਚਾਰ। ਕਿੰਨੇ ਸ਼ਬਦ ਹਨ ਬਾਬਰ ਬਾਣੀ ਦੇ ਵਿੱਚ? ਕੁੱਲ ਚਾਰ ਸ਼ਬਦ ਹਨ। ਜਿਹੜੇ ਤਿੰਨ ਸ਼ਬਦ ਨੇ, ਪਹਿਲੇ ਤਿੰਨ ਸ਼ਬਦ ਤਾਂ ਆਸਾ ਰਾਗ ਵਿੱਚ ਨੇ, ਇੱਕ ਸ਼ਬਦ ਤਿਲੰਗ ਰਾਗ ਦੇ ਵਿੱਚ ਹੈਗਾ। ਸਾਰੀ ਰਚਨਾ ਦੇ ਵਿੱਚ ਜੇਕਰ ਪੁੱਛ ਲੈਣ ਕਿ ਬਾਬਰ ਬਾਣੀ ਸ਼ਬਦ ਕਿੰਨੇ ਵਾਰ ਆਇਆ ਹੈ, ਤਾਂ ਕੁੱਲ ਇੱਕ ਵਾਰ ਜਿਹੜਾ ਹੈ ਬਾਬਰ ਬਾਣੀ ਸ਼ਬਦ ਆਇਆ ਹੈ। ਅਗਲੀ ਮਹੱਤਵਪੂਰਨ ਰਚਨਾ ਹੈਗੀ ਆ ਜੀ ਪੱਟੀ। ਪੱਟੀ ਰਚਨਾ ਕਿਹੜੀ ਹੁੰਦੀ ਹੈ? ਜਿਹੜੀ ਪੈਂਤੀ ਅੱਖਰਾਂ ਤੇ ਆਧਾਰਿਤ ਰਚਨਾ ਹੋਵੇ। ਪੈਂਤੀ ਅੱਖਰ ਕਾਹਦੇ? ਗੁਰਮੁਖੀ ਦੇ। ਹੁਣ ਤੁਸੀਂ ਕਹੋਗੇ ਕਿ ਗੁਰਮੁਖੀ ਤਾਂ ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਨਿਕਾਸ ਵਿਕਾਸ ਕੀਤਾ ਹੈ, ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਟਾਈਮ 'ਤੇ ਗੁਰਮੁਖੀ ਕਿੱਥੋਂ ਆ ਗਈ? ਤਾਂ ਉਸ ਟਾਈਮ ਗੁਰਮੁਖੀ ਹੈਗੀ ਸੀ, ਪਰ ਉਹ ਸੀਕੁਐਂਸ ਦੇ ਵਿੱਚ ਨਹੀਂ ਹੈਗੀ ਸੀ, ਉਹ ਆਪਣੇ ਕ੍ਰਮ ਦੇ ਵਿੱਚ ਨਹੀਂ ਹੈਗੀ ਸੀ। ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਆ ਕੇ ਉਹ ਗੁਰਮੁਖੀ ਲਿਪੀ ਨੂੰ ਕੀ ਕੀਤਾ ਸੀਗਾ? ਸੀਕੁਐਂਸ ਦੇ ਵਿੱਚ ਲਗਾਇਆ ਸੀ। ਜੋ ਆਪਾਂ ਪੜ੍ਹਦੇ ਨਾ ਊੜਾ, ਐੜਾ, ਈੜੀ, ਸੱਸਾ, ਹਾਹਾ, ਤਾਂ ਇਹ ਇੱਕ ਸੀਕੁਐਂਸ ਦੇ ਵਿੱਚ ਆਪਾਂ ਅੱਜ ਪੜ੍ਹਦੇ ਹਾਂ। ਪਰ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਟਾਈਮ 'ਤੇ ਇਹ ਗੁਰਮੁਖੀ ਲਿਪੀ ਜਿਹੜੀ ਹੈਗੀ ਸੀ, ਉਹ ਸੀਕੁਐਂਸ ਦੇ ਵਿੱਚ ਨਹੀਂ ਸੀ। ਤਾਂ ਉਸ ਟਾਈਮ 'ਤੇ ਕਿਵੇਂ ਦੀ ਸੀ? ਜਿਵੇਂ ਪਹਿਲਾਂ ਸੱਸਾ, ਈੜੀ, ਊੜਾ, ਅਈਆਂ, ਫਿਰ ਐਵੇਂ, ਫਿਰ ਖੱਖਾ, ਅਖੀਰ 'ਤੇ ਐੜਾ ਆਉਂਦਾ ਸੀਗਾ, ਠੀਕ ਹੈ। ਤਾਂ ਇਸ ਤਰ੍ਹਾਂ ਪੁੱਛ ਲੈਣ ਜੇਕਰ ਗੁਰੂ ਨਾਨਕ ਦੇਵ ਜੀ ਦੇ ਸਮੇਂ 'ਤੇ ਜੋ ਗੁਰਮੁਖੀ ਲਿਪੀ ਸੀ, ਉਸਦਾ ਪਹਿਲਾ ਅੱਖਰ ਕਿਹੜਾ ਸੀ? ਐੜਾ। ਅਖੀਰਲਾ ਅੱਖਰ, ਸੌਰੀ, ਅਖੀਰਲਾ ਅੱਖਰ ਕਿਹੜਾ ਸੀ? ਐੜਾ। ਪਹਿਲਾ ਅੱਖਰ ਕਿਹੜਾ ਸੀ? ਸੱਸਾ। ਅਤੇ ਫਿਰ ਕ੍ਰਮ ਆ ਕੇ ਸਹੀ ਕਿਸਨੇ ਕੀਤਾ ਸੀ, ਕਿਹੜੇ ਗੁਰੂ ਜੀ ਨੇ ਕੀਤਾ ਸੀ? ਤਾਂ ਦੂਜੇ ਗੁਰੂ ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਕੀਤਾ ਸੀ। ਉਸ ਤੋਂ ਬਾਅਦ ਜਿਹੜੀ ਪੱਟੀ ਅੱਗੇ ਜਾ ਕੇ ਸ਼੍ਰੀ ਗੁਰੂ ਅਮਰਦਾਸ ਜੀ ਲਿਖਦੇ ਹਨ, ਉਹ ਬਿਲਕੁਲ ਸਹੀ ਕ੍ਰਮ ਦੇ ਵਿੱਚ ਹੈ, ਕਿਉਂਕਿ ਉਸ ਟਾਈਮ 'ਤੇ ਸੀਕੁਐਂਸ ਦੇ ਵਿੱਚ ਹੋ ਗਈ ਸੀ।
ਤੇ ਪੱਟੀ ਰਚਨਾ ਕਿਹੜੇ ਰਾਗ ਦੇ ਵਿੱਚ ਲਿਖੀ ਗਈ ਹੈ? ਆਸਾ ਰਾਗ ਦੇ ਵਿੱਚ ਲਿਖੀ ਗਈ ਹੈ। ਤਾਂ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਪਸੰਦ ਆਈ ਹੋਏ ਤਾਂ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਇਸ ਤਰ੍ਹਾਂ ਹੀ ਤੁਹਾਡੇ ਲਈ ਹੋਰ ਹੈਲਪਫੁਲ ਵੀਡੀਓਜ਼ ਆਉਂਦੀਆਂ ਰਹਿਣਗੀਆਂ। ਇਸ ਤਰ੍ਹਾਂ ਕਮੈਂਟ ਸੈਕਸ਼ਨ ਦੇ ਵਿੱਚ ਵੀ ਜ਼ਰੂਰ ਦੱਸਿਆ ਕਰੋ ਡਾਊਟ ਕੁਝ ਵੀ ਹੁੰਦਾ ਹੈ। ਤਾਂ ਮਿਲਦੇ ਹਾਂ ਪਾਰਟ ਨੰਬਰ ਤਿੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਉੱਪਰ। Thank you.